Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਆਪਾਂ ਜਿਨ੍ਹਾਂ ਬੇਨਤੀਆਂ ਨੂੰ ਅੱਜ ਸਾਂਝਾ ਕਰਨਾ ਹੈ ਉਹ ਹੈ ਕਿ ਦੁਨੀਆ ਦਾ ਜਿਹੜਾ ਅੰਤ ਹੈ ਉਹ ਕਦੋਂ ਹੋਏਗਾ। ਪਿਆਰਿਓ, ਦੁਨੀਆ ਦੇ ਅੰਤ ਨੂੰ ਲੈ ਕੇ ਬਹੁਤ ਸਾਰੀਆਂ ਵੀਡੀਓਜ਼ ਬਣ ਚੁੱਕੀਆਂ, ਬਹੁਤ ਲੋਕਾਂ ਨੂੰ ਡਰਾਇਆ ਵੀ ਗਿਆ, ਬੜੇ ਲੋਕਾਂ ਦੇ ਜਿਹੜੇ ਨੇ ਮਨ ਦੇ ਵਿੱਚ ਡਰ ਪਏ, ਵਹਿਮ ਪੈ ਗਏ, ਭਰਮ ਪੈ ਗਏ। ਇਹ ਧਾਰਮਿਕ ਸਥਾਨ ਦੇ ਚੌਥੇ ਥੰਮ੍ਹ ਟੁੱਟਣ ਮਗਰੋਂ ਕਲਯੁੱਗ ਦੀ ਦੁਨੀਆ ਦਾ ਖਾਤਮਾ ਹੋਏਗਾ। ਆਖਰ ਲੱਭ ਗਈ ਉਹ ਜਗ੍ਹਾ ਜਿੱਥੇ ਕਲਯੁੱਗ ਨੂੰ ਬੰਨਿਆ ਹੈ ਥੰਮ੍ਹ ਦੇ ਨਾਲ। ਇਸ ਗੱਲ ਦਾ ਆਪਾਂ ਜਿਹੜਾ ਹੈ ਪਰਦਾ ਫਾਸ਼ ਕਰਾਂਗੇ, ਸੱਚਾਈ ਜਿਹੜੀ ਹੈ ਤੁਹਾਡੇ ਸਾਹਮਣੇ ਜ਼ਰੂਰ ਰੱਖਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇੱਕ ਗੱਲ ਤੁਸੀਂ ਜ਼ਰੂਰ ਨੋਟ ਕਰਿਓ ਕਿ ਦੁਨੀਆ ਦੇ ਖਾਤਮੇ, ਦੁਨੀਆ ਦੇ ਅੰਤ ਦੀ ਜਦੋਂ ਗੱਲ ਆਉਂਦੀ ਹੈ ਨਾ, ਤਾਂ ਉਸ ਵਕਤ ਦੁਨੀਆ ਜਿਹੜੀ ਹੈ ਉਹ ਇੱਕ ਦੂਜੇ ਵੱਲ ਸੋਚਣ ਲੱਗ ਜਾਂਦੀ ਹੈ ਵੀ ਸ਼ਾਇਦ ਕਿਤੇ ਦੁਨੀਆ ਦਾ ਅੰਤ ਇਹਨਾਂ ਤੇ ਨਾ ਹੋਵੇ ਜਾਂ ਇਹਨਾਂ ਤੇ ਨਾ ਹੋਵੇ, ਦੁਨੀਆ ਦਾ ਖਾਤਮਾ ਕਦੋਂ ਹੋਊਗਾ। ਤੇ ਇਹ ਤਾਂ ਜੀ ਗੱਲਾਂ ਨੇ ਜੀ, ਦੁਨੀਆ ਖਤਮ ਥੋੜ੍ਹੀ ਹੁੰਦੀ ਹੈ, ਐਂ ਥੋੜ੍ਹੀ ਹੁੰਦੀ। ਦੁਨੀਆ ਖਤਮ ਹੋਵੇ ਨਾ ਹੋਵੇ, ਇੱਕ ਗੱਲ ਯਾਦ ਰੱਖੀ ਵੀ ਤੈਂ ਖਤਮ ਜ਼ਰੂਰ ਹੋ ਜਾਣਾ। ਹਰ ਇੱਕ ਨੂੰ ਇਹ ਗੱਲ ਸੋਚਣੀ ਚਾਹੀਦੀ, ਚਾਹੇ ਮੈਂ ਹੋਵਾਂ ਚਾਹੇ ਕੋਈ ਹੋਰ ਹੋਵੇ। ਇਹ ਗੱਲ ਸੋਚ ਲਿਓ ਵੀ ਦੁਨੀਆ ਖਤਮ ਤਾਂ ਹੋਵੇ ਨਾ ਹੋਵੇ, ਪਰ ਤੁਸੀਂ ਇੱਕ ਦਿਨ ਜ਼ਰੂਰ ਖਤਮ ਹੋਣਾ, ਆਪਾਂ ਸਾਰਿਆਂ ਨੇ ਖਤਮ ਹੋਣਾ, ਤੇ ਦੁਨੀਆ ਤਾਂ ਜਦੋਂ ਖਤਮ ਹੋਊਗੀ ਦੇਖੀ ਜਾਊ। ਜੇ ਦੁਨੀਆ ਖਤਮ ਹੋਊਗੀ ਤਾਂ ਸਾਰੇ ਹੀ ਖਤਮ ਹੋਵਾਂਗੇ, ਉਹਦੇ ਵਿੱਚ ਇਹ ਤਾਂ ਹੈ ਨਹੀਂ ਵੀ ਆਹ ਬਚ ਗਿਆ ਤੇ ਮੈਂ ਮੈਂ ਚੱਲ ਗਿਆ ਜਾਂ ਮੈਂ ਬਚ ਗਿਆ ਉਹ ਚੱਲ ਗਿਆ, ਇਹ ਤਾਂ ਕੰਮ ਨਹੀਂ ਹੋਣ ਲੱਗਿਆ। ਆਪਾਂ ਜਦੋਂ ਕਿਸੇ ਬੰਦੇ ਦਾ ਸੰਸਕਾਰ ਕਰਾਉਣ ਜਾਂਦੇ ਹਾਂ, ਉੱਥੇ ਆਪਾਂ ਵੀ ਦੇਖੋ ਜੀ ਇਹਨੂੰ ਮਿੰਟ ਵੀ ਨਹੀਂ ਲੱਗਿਆ, ਇਹ ਚਲਿਆ ਗਿਆ, ਅਸੀਂ ਇਹ ਭੁੱਲ ਜਾਂਦੇ ਹਾਂ ਵੀ ਘੰਟੇ ਸਾਨੂੰ ਵੀ ਨਹੀਂ ਲੱਗਣੇ, ਥੋੜ੍ਹਾ ਸਮਾਂ ਸਾਡਾ ਵੀ ਸ਼ਾਇਦ ਇੰਨਾ ਘੱਟ ਹੀ ਸਮਾਂ ਹੋਵੇ, ਅਸੀਂ ਪਤਾ ਨਹੀਂ ਜਿਉਣਾ ਪਤਾ ਨਹੀਂ ਨਹੀਂ। ਪਿਆਰਿਓ, ਦੁਨੀਆ ਖਤਮ ਹੋਣ ਦੀ ਅਸੀਂ ਟੈਨਸ਼ਨ ਬੜੀ ਲੈ ਕੇ ਰੱਖਦੇ ਹਾਂ। ਅਸੀਂ ਸੋਚਦੇ ਹਾਂ ਵੀ ਦੁਨੀਆ ਥੋੜ੍ਹੀ ਖਤਮ ਹੁੰਦੀ ਹੈ। ਜੇ ਜੇ ਪਰਮਾਤਮਾ ਚਾਹਵੇ ਤੇ ਦੁਨੀਆ ਤਾਂ ਕੀ, ਉਹ ਤਿੰਨ ਲੋਕ ਖਤਮ ਕਰ ਸਕਦਾ। ਜਿਹੜਾ ਤਿੰਨ ਲੋਕਾਂ ਦਾ ਮਾਲਕ ਹੈ, ਉਹਨਾਂ ਨੂੰ ਵਸਾਉਣਹਾਰ ਹੈ, ਉਹ ਤਾਂ ਖਤਮ ਕਰਨ ਦੀ ਵੀ ਸਮਰੱਥਾ ਰੱਖਦਾ ਹੈ, ਉਹ ਖਤਮ ਵੀ ਕਰ ਸਕਦਾ, ਉਹਦੇ ਕੋਲੇ ਤਾਕਤ ਹੈ। ਪ੍ਰਭ ਭਾਵੈ ਬਿਨ ਸਾਸ ਤੇ ਰੱਖੈ, ਜੇ ਉਹ ਚਾਹਵੇ ਤਾਂ ਬਿਨਾਂ ਸਵਾਸਾਂ ਤੋਂ ਵੀ ਜਿਉਂਦਾ ਰੱਖ ਸਕਦਾ। ਸਾਡੇ ਕੋਲੇ ਤਾਕਤ ਹੈ? ਅਸੀਂ ਕਿਸੇ ਨੂੰ ਆਪਣੀ ਮਰਜ਼ੀ ਨਾਲ ਮਾਰ ਨਹੀਂ ਸਕਦੇ, ਆਪਣੀ ਮਰਜ਼ੀ ਨਾਲ ਕਿਸੇ ਨੂੰ ਜਿਵਾ ਨਹੀਂ ਸਕਦੇ। ਉਹ ਉਹ ਗੱਲ ਵੱਖਰੀ ਹੈ ਕਿ ਇਹਨਾਂ ਚੀਜ਼ਾਂ ਤੇ ਨਾਮ ਤੇ ਪਖੰਡ ਬਹੁਤ ਹੁੰਦੇ ਨੇ, ਬੜੇ ਪਖੰਡ ਜਿਹੜੇ ਨੇ ਕੀਤੇ ਜਾਂਦੇ ਨੇ। ਤੇ ਪਿਆਰਿਓ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇੱਕੋ ਗੱਲ ਕਹਿ ਦਿੱਤੀ। ਮੇਰੇ ਸਤਿਗੁਰੂ ਕਹਿੰਦੇ ਨੇ, ਜਿਹ ਪ੍ਰਸਾਦ ਤੇਰੀ ਨੀਕੀ ਜਾਤ, ਸੋ ਪ੍ਰਭ ਸਿਮਰ ਸਦਾ ਦਿਨ ਰਾਤ। ਜਿਸ ਪ੍ਰਭੂ ਦੀ ਕਿਰਪਾ ਨਾਲ ਤੈਨੂੰ ਚੰਗੀ ਮਨੁੱਖ ਜਾਤੀ ਮਿਲ ਗਈ ਹੈ, ਉਸ ਪ੍ਰਭੂ ਨੂੰ ਸਦਾ ਦਿਨ ਰਾਤ ਯਾਦ ਕਰਿਆ ਕਰ, ਉਹਨੂੰ ਭੁੱਲ ਨਾ ਤੇ ਯਾਦ ਰੱਖੀਂ, ਉਹਦੀ ਕਿਸੇ ਗੱਲ ਤੇ ਸ਼ੰਕਾ ਨਾ ਕਰੀਂ ਤੇ ਇਹ ਗੱਲ ਨਾ ਹੋਵੇ ਕਿ ਤੂੰ ਉਹਦੇ ਤੇ ਹੀ ਜਿਹੜਾ ਹੈ ਸ਼ੰਕਾ ਧਾਰ ਕੇ ਬੈਠ ਜਾਏ। ਤੇ ਪਿਆਰਿਓ, ਹੁਣ ਆਪਾਂ ਗੱਲ ਕਰਦੇ ਹਾਂ ਵੀ ਦੁਨੀਆ ਦਾ ਖਾਤਮਾ ਕਦੋਂ ਹੋਏਗਾ, ਕਿਹੜਾ ਉਹ ਥੰਮ੍ਹ ਹੈ ਜਿਹਦੇ ਨਾਲ ਕਿਹਾ ਜਾਂਦਾ ਕਿ ਇਹ ਦੁਨੀਆ ਜਿਹੜੀ ਹੈ ਉਦੋਂ ਖਤਮ ਹੋਵੇਗੀ ਜਦੋਂ ਇਹ ਥੰਮ੍ਹ ਟੁੱਟੇਗਾ। ਸਾਧ ਸੰਗਤ, ਇੱਕ ਤੁਸੀਂ ਵੀਡੀਓ ਦੇ ਵਿੱਚ ਜਾਂ ਤੁਸੀਂ ਰੀਲਾਂ ਰੂਲਾਂ ਵਗੈਰਾ ਸੁਣਦੇ ਹੋਵੋਗੇ ਤੇ ਦੇਖਦੇ ਹੋ, ਤੇ ਉਹਦੇ ਵਿੱਚ ਤੁਹਾਨੂੰ ਇੱਕ ਚੀਜ਼ ਜਿਹੜੀ ਹੈ ਜ਼ਰੂਰ ਦਿਖਾਈ ਜਾਂਦੀ ਆ। ਪਿਆਰਿਓ, ਉਸ ਦੇ ਵਿੱਚ ਦਿਖਾਇਆ ਜਾਂਦਾ ਹੈ ਕਿ ਇੱਕ ਜਿਹੜਾ ਕੇਦਾਰ ਜਿਹੜਾ ਮੰਦਰ ਹੈ, ਕੇਦਾਰਸ਼ਵਤ ਦਾ ਟੈਂਪਲ ਹੈ, ਜਿਹੜਾ ਮੰਦਰ ਹੈ ਉੱਥੇ, ਤੇ ਉੱਥੇ ਇੱਕ ਇਹੋ ਜਿਹਾ ਮੰਦਰ ਹੈ ਜਿਹਦੇ ਵਿੱਚ ਇਹ ਥੰਮ੍ਹ ਨੇ, ਉਹ ਥੰਮ੍ਹ ਜਿਹੜੇ ਨੇ ਬਿਲਕੁਲ ਖਤਮ ਹੋ ਚੁੱਕੇ ਨੇ, ਖਤਮ ਹੋ ਗਏ ਨੇ ਉਹ ਥੰਮ੍ਹ। ਤੇ ਉਹਨਾਂ ਨੇ ਅਹਿਮਦ ਨਗਰ ਦੇ ਵਿੱਚ ਉਹ ਜਿਹੜਾ ਮੰਦਰ ਹੈ, ਕੇਦਾਰਸ਼ਵਤ ਟੈਂਪਲ ਉਹਦਾ ਨਾਮ ਹੈ। ਤੇ ਹਾਲਾਂਕਿ ਉਹਦੇ ਵਿੱਚ ਇੱਕ ਚੀਜ਼ ਜਿਹੜੀ ਹੈ ਜ਼ਰੂਰ ਨੋਟ ਕੀਤੀ ਗਈ ਹੈ ਕਿ ਜਿਹੜਾ ਚੌਥਾ ਥੰਮ੍ਹ ਹੈ ਉਹ ਰੁਕਿਆ ਹੋਇਆ ਹੈ। ਦੁਆਪਰ, ਤ੍ਰੇਤਾ, ਕਲਯੁੱਗ ਜਿਹੜਾ ਹੈ ਤੇ ਬਿਲਕੁਲ ਵਰਤਮਾਨ, ਇਹ ਤਿੰਨ ਥੰਮ੍ਹ ਟੁੱਟ ਚੁੱਕੇ ਨੇ। ਇੱਕ ਜਿਹੜਾ ਥੰਮ੍ਹ ਬਚਿਆ ਹੈ ਉਹ ਕਹਿੰਦੇ ਕਲਯੁੱਗ ਹੈ। ਜਿੱਦਣ ਉਹ ਥੰਮ੍ਹ ਟੁੱਟਿਆ ਤੇ ਉੱਦਣ ਸਾਰੀ ਦੁਨੀਆ ਦਾ ਅੰਤ ਹੋਣਾ। ਉਹ ਮੰਦਰ ਦਾ ਥੰਮ੍ਹ ਜਿੱਦਣ ਟੁੱਟਿਆ ਉੱਦਣ ਦੁਨੀਆ ਦਾ ਅੰਤ ਹੋਏਗਾ। ਤੇ ਚਲੋ ਵੈਸੇ ਆਪਾਂ ਇਸ ਚੀਜ਼ ਨੂੰ ਜਿਹੜਾ ਹੈ ਮਜ਼ਾਕ ਵਿੱਚ ਨਹੀਂ ਲਵਾਂਗੇ, ਗੁਰਮਤਿ ਦੇ ਅਨੁਕੂਲ ਇਹ ਗੱਲ ਤਾਂ ਬਿਲਕੁਲ ਸਹੀ ਹੈ ਹੀ ਨਹੀਂ, ਕਿਉਂਕਿ ਉਹ ਤਾਂ ਪਰਮਾਤਮਾ ਦੇ ਹੱਥ ਵਿੱਚ ਹੈ, ਰੱਬ ਦੇ ਹੱਥ ਵਿੱਚ ਹੈ ਪਿਆਰਿਓ, ਉਹ ਕਿਸੇ ਬੰਦੇ ਦੇ ਹੱਥ ਦੇ ਵਿੱਚ ਹੈ ਨਹੀਂ। ਸਾਧ ਸੰਗਤ, ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਜ਼ਰੂਰ ਦਵਾ ਦਿਆਂ ਕਿ ਜੇਕਰ ਇੱਦਾਂ ਪਿੱਲਰਾਂ ਦੇ ਸਹਾਰੇ ਧਰਤੀ ਖਲੋਈ ਹੁੰਦੀ, ਇਹ ਜੱਗ ਖਲੋਇਆ ਹੁੰਦਾ, ਤੇ ਪਿਆਰਿਓ ਫਿਰ ਬਹੁਤ ਕੁਝ ਜਿਹੜਾ ਹੈ ਉਸ ਨੂੰ ਬਿਲਕੁਲ ਉਹਦੀ ਸੇਫਟੀ ਲਈ ਕੀਤਾ ਜਾਣਾ ਚਾਹੀਦਾ ਸੀ ਕਿ ਇਹ ਨਾ ਗਿਰ ਜੇ।
ਕਹਿੰਦੇ ਦੁਆਪਰ, ਤ੍ਰੇਤਾ ਜਿਹੜਾ ਹੈ, ਵਰਤਮਾਨ, ਭੂਤਕਾਲ, ਚਲੋ ਜੋ ਵੀ ਜਿੰਨੇ ਵੀ ਇਹ ਕਾਲ ਨੇ, ਤੇ ਇੱਕ ਕਲਯੁੱਗ ਬਚਿਆ ਹੋਇਆ ਹੈ। ਕਹਿੰਦੇ ਦੁਆਪਰ ਖਤਮ ਹੋ ਗਿਆ, ਵਰਤਮਾਨ ਖਤਮ ਹੋ ਗਿਆ ਤੇ ਤ੍ਰੇਤਾ ਖਤਮ ਹੋ ਗਿਆ ਤੇ ਹੁਣ ਕਲਯੁੱਗ ਬਚਿਆ ਹੋਇਆ। ਤਿੰਨ ਥੰਮ ਪਹਿਲਾਂ ਉਹਦੇ ਟੁੱਟ ਚੁੱਕੇ ਨੇ, ਹੁਣ ਇੱਕ ਥੰਮ ਬਚਿਆ, ਉਹ ਕਲਯੁੱਗ ਹੈ। ਤੇ ਜਿੱਦਣ ਇਹ ਥੰਮ ਵੀ ਟੁੱਟ ਗਿਆ ਤੇ ਉਦਣ ਕਹਿੰਦੇ ਦੁਨੀਆ ਖਤਮ ਹੋ ਜਾਏਗੀ। ਪਿਆਰਿਓ, ਇੱਕ ਤੁਸੀਂ ਗੱਲ ਜਿਹੜੀ ਹੈ ਜ਼ਰੂਰ ਸੁਣੀ ਹੋਏਗੀ, ਬਾਬੇ ਧਾਰਨਾ ਦੇ ਵਿੱਚ ਪੜ੍ਹਦੇ ਹੁੰਦੇ ਨੇ ਕਿ ਤੇਰੇ ਸੰਦਾਂ ਦਾ ਭੇਤ ਨਹੀਂ ਆਇਆ ਦੁਨੀਆ ਬਣਾਉਣ ਵਾਲਿਆ, ਕਿਉਂਕਿ ਮੈਨੂੰ ਧਾਰਨਾ ਬਹੁਤ ਪੁਰਾਣੀ ਕਿਸੇ ਤੋਂ ਸੁਣਨ ਨੂੰ ਮਿਲੀ ਸੀ। ਕਿਉਂਕਿ ਰੱਬ ਨੇ ਜਿਹੜੀ ਦੁਨੀਆ ਬਣਾਈ ਹੈ ਨਾ, ਉਹ ਮਾਲਕ ਨੇ ਜਿਹੜੀ ਦੁਨੀਆ ਸਾਜੀ ਹੈ ਪਿਆਰਿਓ, ਇਹ ਦੁਨੀਆ ਤਾਂ ਉਸਨੇ ਸਾਜ ਦਿੱਤੀ, ਪਰ ਉਹਦਾ ਭੇਤ ਜਿਹੜਾ ਕਿਸੇ ਨੇ ਨਹੀਂ ਪਾਇਆ। ਸਾਧ ਸੰਗਤ, ਉਹਦਾ ਭੇਤ ਨਹੀਂ ਕਿਸੇ ਨੇ ਪਾਇਆ। ਤੇ ਉਸ ਮੰਦਰ ਦੇ ਤਿੰਨ ਥੰਮ ਟੁੱਟ ਗਏ ਤੇ ਸਾਧ ਸੰਗਤ ਚੌਥੇ ਥੰਮ ਦੇ ਸਹਾਰੇ ਕਹਿੰਦੇ ਦੁਨੀਆ ਖੜੀ ਆ। ਇੰਜ ਤੇ ਜਪਜੀ ਸਾਹਿਬ ਦੇ ਵਿੱਚ ਵੀ ਸਤਿਗੁਰ ਨੇ ਇਸ ਚੀਜ਼ ਦਾ ਖੰਡਨ ਕੀਤਾ। ਪਾਤਸ਼ਾਹ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਨੇ ਵੀ ਇਹ ਗੱਲ ਸਪਸ਼ਟ ਕਰ ਦਿੱਤੀ, ਕਹਿੰਦੇ ਨੇ ਧੌਲ ਧਰਮ ਦਇਆ ਕਾ ਪੂਤ। ਸਤਿਗੁਰ ਕਹਿੰਦੇ ਨੇ ਅਸਲ ਦੇ ਵਿੱਚ ਕੀ ਮੰਨਿਆ ਜਾਂਦਾ ਸੀ ਵੀ ਧੌਲਾ ਬਲਦ ਹੈ ਜਿਹੜਾ, ਉਹਦੇ ਸਿੰਗ ਤੇ ਜਿਹੜੀ ਹੈ ਇਹ ਧਰਤੀ ਖੜੀ ਹੋਈ ਹੈ, ਉਹਨੇ ਆਪਣੇ ਸਿੰਗਾਂ ਤੇ ਧਰਤੀ ਚੁੱਕੀ ਹੋਈ ਹੈ। ਜਦੋਂ ਭੁਚਾਲ ਆਉਂਦਾ ਹੈ ਤੇ ਉਦੋਂ ਕਹਿੰਦੇ ਉਹ ਸਿੰਗ ਬਦਲਦਾ ਧਰਤੀ ਥੱਲੋਂ ਤੇ ਉਦੋਂ ਭੁਚਾਲ ਆਉਂਦਾ। ਫਿਰ ਹੁਣ ਸਵਾਲ ਇਹ ਬਣਿਆ, ਗੁਰੂ ਨਾਨਕ ਸਾਹਿਬ ਕਹਿੰਦੇ ਕਿ ਜੇ ਧੌਲੇ ਬਲਦ ਨੇ ਧਰਤੀ ਚੱਕੀ ਹੋਈ ਹੈ, ਫਿਰ ਧੌਲਾ ਬਲਦ ਕਾਹਦੇ ਆਸਰੇ ਖੜਾ? ਉਹ ਵੀ ਕਿਸੇ ਨਾ ਕਿਸੇ ਚੀਜ਼ ਤੇ ਖੜਾ ਹੋਊਗਾ। ਜੇ ਹੁਣ ਤੁਸੀਂ ਕਹਿੰਦੇ ਹੋ ਵੀ ਉਹ ਵੀ ਧਰਤੀ ਤੇ ਖੜਾ, ਫਿਰ ਉਹ ਧਰਤੀ ਕਿਹਨੇ ਚੱਕੀ ਹੋਈ ਹੈ? ਜੇ ਕਹੋਗੇ ਵੀ ਉਹ ਧੌਲੇ ਬਲਦ ਨੇ ਚੱਕੀ ਹੋਈ, ਫਿਰ ਕਹਿੰਦੇ ਉਹ ਧੌਲਾ ਬਲਦ ਕਿਹਦੇ ਸਹਾਰੇ ਖੜਾ? ਤੇ ਪਿਆਰਿਓ, ਇਹ ਉਹਨਾਂ ਲੋਕਾਂ ਨੂੰ ਜਵਾਬ ਦਿੱਤਾ ਜਿਹੜੇ ਐਵੇਂ ਦੁਨੀਆ ਨੂੰ ਵਹਿਮਾਂ ਦੇ ਵਿੱਚ ਪਾਉਂਦੇ ਸੀ, ਚੱਕਰਾਂ ਦੇ ਵਿੱਚ ਉਹ ਲੋਕ ਪਾਉਂਦੇ ਸੀ। ਪਿਆਰਿਓ, ਗੁਰੂ ਨਾਨਕ ਸਾਹਿਬ ਨੇ ਕਹਿ ਦਿੱਤਾ ਕਿ ਅਜਿਹਾ ਕੋਈ ਨਹੀਂ, ਇਹ ਦੁਨੀਆ ਦਾ ਜਿਹੜਾ ਬਣਾਉਣ ਹਾਰਾ, ਸਾਜਣ ਹਾਰਾ ਉਹ ਪਰਮਾਤਮਾ ਹੈ ਤੇ ਦੁਨੀਆ ਖਤਮ ਉਦੇ ਹੋਏਗੀ ਜਿੱਦਣ ਇੱਥੋਂ ਬੰਦਗੀ ਵਾਲੀਆਂ ਰੂਹਾਂ ਤੇ ਸਾਰੇ ਜਿਹੜੀਆਂ ਬੰਦਗੀ ਵਾਲੀਆਂ ਰੂਹਾਂ ਨੇ ਉਹ ਇੱਥੋਂ ਚਲੀਆਂ ਗਈਆਂ, ਇੱਥੇ ਕੋਈ ਬੰਦਗੀ ਕਰਨ ਵਾਲਾ ਨਾ ਰਿਹਾ, ਦੁਨੀਆ ਤੇ ਪਾਪਾਂ ਦੀ ਗਿਣਤੀ ਵੱਧ ਗਈ ਤੇ ਦੁਨੀਆ ਜਿਹੜੀ ਹੈ ਇੱਕ ਦੂਜੇ ਦੀ ਵੈਰੀ ਬਣ ਗਈ। ਇੱਥੋਂ ਧਰਮ ਜਿਹੜਾ ਹੈ ਪੰਖ ਲਾ ਕੇ ਜਿੱਦਣ ਉੱਡ ਗਿਆ ਨਾ ਅਸਲ ਮਾਇਨਿਆਂ ਦੇ ਵਿੱਚ, ਉਦਣ ਧਰਤੀ ਦਾ ਅੰਤ ਹੋਏਗਾ। ਕਲਯੁਗ ਚੱਲ ਰਿਹਾ, ਇਸ ਕਲਯੁਗ ਦੇ ਵਿੱਚ ਬਚਿਆ ਉਹ ਹੋਇਆ ਜਿਹੜਾ ਗੁਰੂ ਨਾਲ ਜੁੜਿਆ ਹੋਇਆ, ਬਾਕੀਆਂ ਲਈ ਕਲਯੁਗ ਹੈ ਤੇ ਜਿਹੜਾ ਗੁਰੂ ਨਾਲ ਜੁੜਿਆ ਹੋਇਆ ਉਹਦੇ ਲਈ ਕੋਈ ਕਲਯੁਗ ਨਹੀਂ ਹੈਗਾ। ਇਹ ਯਾਦ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।